ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲਦ ਹੀ ਪੰਜਾਬ ਆਉਣ ਵਾਲੇ ਨੇ ਤੇ ਪੰਜਾਬੀਆਂ ਨੂੰ ਵੱਡੀ ਸੌਗਾਤ ਜੋ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਇਸ ਪੰਜਾਬ ਫੇਰੀ ਦੌਰਾਨ ਦੇ ਕੇ ਜਾਣਗੇ। ਦੱਸ ਦਈਏ ਕਿ ਸਤਾਈ ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੁਧਿਆਣਾ ਦੇ ਵਿੱਚ ਪਹੁੰਚਣਗੇ, ਜਿੱਥੇ ਹਲਵਾਰਾ ਏਅਰਪੋਰਟ ਦਾ ਉਹਨਾਂ ਦੇ ਵੱਲੋਂ ਉਦਘਾਟਨ ਜੋ ਹੈ ਉਹ ਕੀਤਾ ਜਾਵੇਗਾ। ਤਾਂ ਸਤਾਈ ਜੁਲਾਈ ਨੂੰ, ਯਾਨੀ ਕਿ ਇੱਕ ਹਫ਼ਤੇ ਦੇ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੁਧਿਆਣਾ ਪਹੁੰਚਣਗੇ, ਪੰਜਾਬ ਦੇ ਵਿੱਚ ਉਹ ਆਉਣਗੇ ਤੇ ਪੰਜਾਬੀਆਂ ਨੂੰ ਇਹ ਸੌਗਾਤ ਜੋ ਹੈ ਉਹ ਦੇ ਕੇ ਜਾਣਗੇ। ਤਾਂ ਹਲਵਾਰਾ ਏਅਰਪੋਰਟ ਜੋ ਹੈ ਉਹ ਲੋਕਾਂ ਦੇ, ਦੱਸ ਦਈਏ ਕਿ ਲੋਕਾਂ ਨੂੰ ਜੋ ਹੈ ਉਹ ਸੌਗਾਤ ਦੇ ਕੇ ਜਾਣਗੇ, ਜਿਸ ਤੋਂ ਬਾਅਦ ਆਮ ਪਬਲਿਕ ਇਸ ਉਦਘਾਟਨ ਤੋਂ ਬਾਅਦ ਇਸ ਏਅਰਪੋਰਟ ਦੀ ਜੋ ਹੈ ਉਹ ਵਰਤੋਂ ਕਰ ਸਕਦੀ ਹੈ। ਤਾਂ ਪੰਜਾਬ ਦਾ ਮੈਨਚੈਸਟਰ ਕਿਹਾ ਜਾਣ ਵਾਲਾ ਲੁਧਿਆਣਾ ਸ਼ਹਿਰ, ਜਿੱਥੇ ਵਪਾਰੀਆਂ ਨੂੰ ਇਸ ਏਅਰਪੋਰਟ ਦੇ ਨਾਲ ਕਾਫੀ ਮਦਦ ਮਿਲੇਗੀ ਤੇ ਵਪਾਰ ਦੇ ਵਿੱਚ ਜੋ ਹੈ ਉਹ ਹੋਰ ਆਸਾਨੀ ਹੋਵੇਗੀ। ਤਾਂ ਹਲਵਾਰਾ ਏਅਰਪੋਰਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਤਾਈ ਜੁਲਾਈ ਨੂੰ ਪੰਜਾਬ ਫੇਰੀ ਦੌਰਾਨ ਇਸ ਏਅਰਪੋਰਟ ਦਾ ਉਦਘਾਟਨ ਕਰਨਗੇ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਉਡੀਕ ਕੀਤੀ ਜਾ ਰਹੀ ਸੀ ਕਿ ਕਦੋਂ ਇਹ ਏਅਰਪੋਰਟ ਬਣ ਕੇ ਤਿਆਰ ਹੋਵੇਗਾ ਤੇ ਕਦੋਂ ਲੋਕ ਇਸ ਏਅਰਪੋਰਟ ਦੀ ਵਰਤੋਂ ਕਰ ਸਕਣਗੇ। ਤਾਂ ਹੁਣ ਪੰਜਾਬੀਆਂ ਨੂੰ ਕਿਸੇ ਹੋਰ ਏਅਰਪੋਰਟ ਤੇ ਧੱਕੇ ਖਾਣ ਦੀ ਲੋੜ ਨਹੀਂ ਹੈ, ਦਿੱਲੀ ਜਾਂ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਹੈ, ਹੁਣ ਲੁਧਿਆਣਾ ਏਅਰਪੋਰਟ ਤੋਂ ਹੀ ਲੋਕ, ਦੱਸ ਦਈਏ ਕਿ ਫਲਾਈਟਾਂ ਲੈ ਸਕਣਗੇ। ਤਾਂ ਸਤਾਈ ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਏਅਰਪੋਰਟ ਦਾ ਉਦਘਾਟਨ ਕਰਨਗੇ ਤੇ ਇਸ ਏਅਰਪੋਰਟ ਨੂੰ ਆਮ ਪਬਲਿਕ ਦੇ ਨਾਮ ਜੋ ਹੈ ਉਹ ਕਰ ਸਕਣਗੇ, ਤੇ ਜਿਸ ਤੋਂ ਬਾਅਦ ਆਮ ਪਬਲਿਕ ਜੋ ਹੈ ਉਹ ਇਸ ਏਅਰਪੋਰਟ ਦੀ ਵਰਤੋਂ ਕਰ ਸਕੇਗੀ। ਤਾਂ ਸਤਾਈ ਜੁਲਾਈ ਹਲਵਾਰਾ ਏਅਰਪੋਰਟ ਪੰਜਾਬ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਣਗੇ ਤੇ ਪੰਜਾਬੀਆਂ ਨੂੰ ਇਹ ਵੱਡੀ ਸੌਗਾਤ ਜੋ ਹੈ ਉਹ ਦੇ ਕੇ ਜਾਣਗੇ। ਹਲਵਾਰਾ ਏਅਰਪੋਰਟ ਦਾ ਉਦਘਾਟਨ ਕਰਨਗੇ, ਜਿਸ ਤੋਂ ਬਾਅਦ ਆਮ ਪਬਲਿਕ ਇਸ ਏਅਰਪੋਰਟ ਦੀ ਵਰਤੋਂ ਜੋ ਹੈ ਉਹ ਕਰ ਸਕਦੀ ਹੈ। ਫਲਾਈਟ ਜੋ ਹੈ ਉਹ ਇਸ ਏਅਰਪੋਰਟ ਤੋਂ ਲੋਕ ਜੋ ਹੈ ਉਹ ਲੈ ਸਕਣਗੇ, ਕਿਸੇ ਹੋਰ ਏਅਰਪੋਰਟ ਤੇ ਜਾਣ ਦੀ ਲੋੜ ਜੋ ਹੈ ਉਹ ਆਮ ਲੋਕਾਂ ਨੂੰ ਨਹੀਂ ਪਵੇਗੀ। ਤਾਂ ਵਪਾਰ ਦੇ ਵਿੱਚ ਵੀ ਵੱਡੀ ਆਸਾਨੀ ਜੋ ਹੈ ਉਹ ਵੇਖਣ ਨੂੰ ਮਿਲੇਗੀ ਇਹ ਹਲਵਾਰਾ ਏਅਰਪੋਰਟ ਦੇ ਉਦਘਾਟਨ ਤੋਂ ਬਾਅਦ।